ਸਵਾਗਤ ਹੈ ਤੁਹਾਡਾ ਸਾਡੇ YouTube channel Rangla Punjab ਤੇ। ਸੋ ਅੱਜ ਆਪਾਂ ਤੁਹਾਡੇ ਨਾਲ ਫਿਰ ਤੋਂ ਇੱਕ ਨਵੀਂ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਇੱਕ ਸ਼ਹਿਰ ਦੇ ਵਿੱਚ ਇੱਕ ਵਪਾਰੀ ਬਹੁਤ ਹੀ ਅਮੀਰ ਹੈ। ਉਸ ਦਾ ਜਿਹੜਾ ਵਪਾਰ ਹੈ, ਬੜੀ ਦੂਰ ਦੂਰ ਤੱਕ ਫੈਲਿਆ ਹੈ। ਪਰ ਉਸ ਵਪਾਰੀ ਦਾ ਜਿਹੜਾ ਹੰਕਾਰ ਹੈ, ਉਹ ਵੀ ਬੜਾ ਸਿਖਰਾਂ ਦੇ ਉੱਤੇ ਆ। ਉਹਨੂੰ ਬਹੁਤ ਹੀ ਜ਼ਿਆਦਾ ਘਮੰਡ ਹੁੰਦਾ ਹੈ ਕਿ ਮੇਰੇ ਕੋਲ ਬਹੁਤ ਜ਼ਿਆਦਾ ਪੈਸਾ ਹੈ। ਸ਼ਹਿਰ ਦੇ ਸਾਰੇ ਵਪਾਰੀਆਂ ਤੋਂ ਉਹ ਅਮੀਰ ਵਪਾਰੀ ਹੁੰਦਾ ਹੈ। ਪਰ ਕਹਿੰਦੇ ਆ ਕਿ ਜਿਹੜੀ ਘਮੰਡ ਦੀ ਦੀਵਾਰ ਹੁੰਦੀ ਹੈ, ਉਹ ਬੜੀ ਕਮਜ਼ੋਰ ਹੁੰਦੀ ਹੈ। ਕੀ ਹੁੰਦਾ ਹੈ ਕਿ ਉਹ ਵਪਾਰੀ ਆਮ ਵਪਾਰੀਆਂ ਦੇ ਨਾਲੋਂ ਕੀ ਕਰਦਾ ਹੈ ਕਿ ਵੱਧ ਮਾਲ ਹੈ ਜਿਹੜਾ ਉਹ ਜਮ੍ਹਾਂ ਕਰ ਲੈਂਦਾ ਹੈ। ਜੇ ਕਿਤੇ ਹੜ੍ਹ ਆ ਜਾਂਦਾ ਤਾਂ ਉਹ ਆਪਣੇ ਅਨਾਜ ਨੂੰ, ਆਪਣੇ ਮਾਲ ਨੂੰ, ਜੋ ਵੀ ਉਸਨੇ ਜਮ੍ਹਾਂ ਕੀਤਾ ਹੁੰਦਾ ਹੈ, ਦੁੱਗਣਾ ਮੁੱਲ ਕੀ ਚੌਗਣਾ ਮੁੱਲ ਲੈ ਕੇ ਤੇ ਉਸ ਨੂੰ ਵੇਚਦਾ ਸੀ। ਅਨਾਜ ਹੋਇਆ, ਕੋਈ ਵੀ ਚੀਜ਼ ਹੈ ਜਿਹੜੀ, ਉਸ ਨੂੰ ਜਮ੍ਹਾਂ ਕਰ ਲੈਂਦਾ ਹੈ। ਜੇ ਕਿਧਰੇ ਸੋਕਾ ਪੈ ਜਾਂਦਾ ਤੇ ਤਾਂ ਕਿਸੇ ਹੋਰ ਵੀ ਸੌਦਾਗਰ ਦੇ ਕੋਲੋਂ ਜੇ ਕੋਈ ਚੀਜ਼ ਨਾ ਮਿਲਦੀ, ਕੋਈ ਮਾਲ, ਰਾਸ਼ਨ ਕੁਛ ਨਾ ਮਿਲਦਾ, ਤਾਂ ਇਸ ਜਿਹੜੇ ਵਪਾਰੀ ਦੇ ਕੋਲੋਂ ਹਰ ਕੁਝ ਸ਼ੈ ਜਿਹੜੀ ਉਹ ਮਿਲ ਜਾਂਦੀ ਹੈ। ਤੇ ਕੀ ਹੁੰਦਾ ਹੈ ਕਿ ਇੱਕ ਦਿਨ ਇਹ ਬਾਜ਼ਾਰ ਦੇ ਵਿੱਚ ਦੀ ਲੰਘ ਰਿਹਾ ਹੈ। ਹਰ ਇੱਕ ਦੁਕਾਨ ਦੇ ਬੂਹੇ ਅੱਗੇ ਖੜ੍ਹਦਾ ਹੈ। ਬਹੁਤ ਸੋਹਣੇ ਕੱਪੜੇ ਪਾਏ ਨੇ, ਗਲ ਦੇ ਵਿੱਚ ਸੋਨੇ ਦੀਆਂ ਮਾਲਾਂ, ਹੱਥਾਂ ਦੇ ਵਿੱਚ ਮੁੰਦਰੀਆਂ, ਬਹੁਤ ਸੋਹਣੇ ਜੁੱਤੇ ਪਾਏ ਹੋਏ ਆ, ਨਾਲ ਨੌਕਰ ਚਾਕਰ ਵੀ ਆ। ਹਰ ਇੱਕ ਦੁਕਾਨ ਦੇ ਬੂਹੇ ਤੇ ਖੜ੍ਹਦਾ ਹੈ ਤੇ ਬੜੀ ਹੀ ਅਲੱਗ ਜਿਹੀ ਇਸ ਦੀ ਤੱਕਣੀ ਤੇ ਗਾਂਹ ਲੰਘ ਜਾਂਦਾ ਹੈ। ਖਰੀਦਦਾ ਕਿਤੋਂ ਵੀ ਕੁਝ ਨਹੀਂ, ਪਰ ਵੇਖਦਾ ਹੰਕਾਰ ਦੀ ਅੱਖ ਨਾਲ ਏ ਹਰ ਇੱਕ ਨੂੰ। ਘਮੰਡ ਇਸ ਦਾ ਸਿਖਰਾਂ ਦੇ ਉੱਤੇ ਆ। ਰੋਜ਼ ਹੀ ਬਾਜ਼ਾਰ ਦੇ ਵਿੱਚ ਗੇੜਾ ਮਾਰਨਾ ਇਸ ਦੀ ਆਦਤ ਏ, ਆਪਣਾ ਆਪ ਵਿਖਾਉਣਾ ਇਹ ਇਸ ਦੀ ਆਦਤ ਬਣੀ ਹੋਈ ਹੈ। ਬਾਜ਼ਾਰ ਦੇ ਵਿੱਚ ਹੀ ਇਸ ਦਾ ਘਰ ਹੁੰਦਾ ਹੈ। ਤੇ ਕੀ ਹੈ ਕਿ ਅੱਜ ਜਦੋਂ ਇਹ ਬਾਜ਼ਾਰ ਦੇ ਵਿੱਚ ਦੀ ਲੰਘ ਰਿਹਾ ਹੈ, ਹਰ ਇੱਕ ਦੇ ਬੂਹੇ ਤੇ ਰੁਕਦਾ ਹੈ ਤੇ ਬਸ ਐਵੇਂ ਹੀ ਥੋੜ੍ਹੀ ਬਹੁਤੀ ਗੱਲਬਾਤ, ਕਿਸੇ ਸ਼ੈ ਦਾ ਭਾਅ ਪੁੱਛਦਾ ਤੇ ਅੱਗੇ ਲੰਘ ਜਾਂਦਾ ਹੈ। ਲੰਘਦਿਆਂ ਲੰਘਦਿਆਂ ਤੇ ਕੀ ਹੁੰਦਾ, ਬਾਜ਼ਾਰ ਦੇ ਵਿੱਚ ਇੱਕ ਬਜ਼ੁਰਗ ਆਦਮੀ ਭੁੰਜੇ ਆਪਣਾ ਤੱਪੜ ਵਿਛਾ ਕੇ ਤੇ ਲੱਕੜ ਦਾ ਸਮਾਨ ਏ ਬਣਾ ਕੇ, ਲੱਕੜ ਤੋਂ ਕੋਈ ਖਿਡੌਣੇ ਆ, ਕੋਈ ਲੱਕੜ ਦਾ ਭਾਂਡਾ ਏ ਜਾਂ ਸਜਾਵਟ ਵਾਲੀ ਕੋਈ ਵੀ ਚੀਜ਼ ਏ, ਉਹ ਭੁੰਜੇ ਤੱਪੜ ਵਿਛਾ ਕੇ ਤੇ ਉਹ ਵੇਚ ਰਿਹਾ ਹੈ। ਬਜ਼ੁਰਗ ਬੰਦਾ ਹੈ ਤੇ ਉਸ ਨੂੰ ਦੇਖ ਕੇ ਤੇ ਮਜ਼ਾਕ ਕਰ ਦਿੰਦਾ ਹੈ। ਕਹਿੰਦਾ ਹੈ ਕਿ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਰਹਿਣਾ ਗਰੀਬ ਦੇ ਗਰੀਬ ਹੀ ਹੈ।
ਉਹ ਅੱਗੋਂ ਜਿਹੜਾ ਬਜ਼ੁਰਗ ਏ, ਉਹ ਹਾਸੇ ਜਿਹੇ ਨਾਲ ਆਖ ਦਿੰਦਾ ਏ, ਕਹਿੰਦਾ ਏ ਕਿ ਇਹ ਕਿਸਮਤ ਏ ਜਿਹੜੀ, ਇਹ ਕਿਸੇ ਦੀ ਆਪਣੀ ਨਹੀਂ ਹੁੰਦੀ ਗੀ। ਇਹ ਨਹੀਂ ਕਿ ਤੂੰ ਹਮੇਸ਼ਾ ਆਪਣੀ ਕਿਸਮਤ ਦਾ ਬਾਦਸ਼ਾਹ ਹੀ ਬਣਿਆ ਰਹਵੇਂ। ਅਜ ਤੇਰੀ ਕਿਸਮਤ ਤੇਰੇ ਨਾਲ ਹੈ, ਕੱਲ੍ਹ ਨੂੰ ਹੋਵੇ ਜਾਂ ਨਾ ਹੋਵੇ ਤੈਨੂੰ ਪਤਾ ਹੈ। ਘਮੰਡ ਨਾ ਕਰ, ਹੰਕਾਰ ਨਾ ਕਰਿਆ ਕਰ। ਹਾਸੇ ਮਜ਼ਾਕ ਦੇ ਨਾਲ ਉਹ ਵੀ ਇੰਨਾ ਕੁ ਟੱਪਾ ਇਸ ਨੂੰ ਕਹਿ ਦਿੰਦਾ ਹੈ। ਪਰ ਇਹ ਇਸ ਨੂੰ ਕੋਈ ਇੱਕ ਦੋ ਹੋਰ ਗੱਲਾਂ ਹੈ ਜਿਹੜੀਆਂ ਉਸਦੇ ਦਿਲ ਨੂੰ ਚੁੱਭ ਜਾਂਦੀਆਂ ਨੇ, ਉਹ ਕਹਿ ਕੇ ਤੇ ਅਗਾਂਹ ਤੁਰ ਜਾਂਦਾ ਹੈ। ਸ਼ਾਮ ਪੈ ਜਾਂਦੀ ਏ, ਰਾਤ ਪੈਂਦੀ ਹੈ, ਖਾਣਾ ਖਾਂਦਾ ਹੈ ਤੇ ਸੌਂ ਜਾਂਦਾ ਹੈ। ਇਸ ਦੇ ਨੌਕਰ ਚਾਕਰ ਰੋਜ਼ ਆਪਣੇ ਮਾਲਕ ਦਾ ਇੰਤਜ਼ਾਰ ਕਰਦੇ ਆ ਕਿ ਕਦੋਂ ਇਹ ਉੱਠੇ, ਕਿਉਂਕਿ ਇਸ ਦੇ ਅਲੱਗ-ਅਲੱਗ ਨੌਕਰਾਂ ਦੀ ਅਲੱਗ-ਅਲੱਗ ਡਿਊਟੀ ਹੁੰਦੀ ਏ ਕਿ ਕਿਸ ਨੇ ਇਸ ਨੂੰ ਸਵੇਰੇ ਉੱਠ ਕੇ ਪਾਣੀ ਦਾ ਇੰਤਜ਼ਾਮ ਕਰਨਾ ਹੈ, ਮੇਰੇ ਮਾਲਕ ਨੇ ਨਹਾਉਣਾ ਹੈ, ਕਿਸੇ ਨੇ ਕੱਪੜਿਆਂ ਦਾ ਇੰਤਜ਼ਾਮ ਕਰਨਾ ਹੈ ਤੇ ਕਿਸੇ ਨੇ ਇਹਦੇ ਨਾਲ ਬਾਜ਼ਾਰ ਦੇ ਵਿੱਚ ਜਿਹੜਾ ਟਹਿਲਣ ਦੇ ਲਈ ਜਾਣਾ, ਤੁਰਨ ਫਿਰਨ ਦੇ ਲਈ ਜਾਣਾ ਹੈ। ਤੇ ਅੱਜ ਉਹ ਸਾਰੇ ਇਹਦੇ ਨੌਕਰ ਚਾਕਰ ਜਿਹੜੇ ਇੰਤਜ਼ਾਰ ਕਰ ਰਹੇ ਆ ਕਿ ਸਾਡਾ ਮਾਲਕ ਹੈ ਜਿਹੜਾ ਸੁੱਤਾ ਨਹੀਂ ਉੱਠਿਆ ਗਾ। ਤੇ ਕੀ ਹੁੰਦਾ ਹੈ ਕਿ ਉੱਧਰ ਇਸ ਵਪਾਰੀ ਨੂੰ ਸੁਪਨਾ ਆ ਰਿਹਾ ਹੈ ਕਿ ਮੈਂ ਭਰੇ ਬਾਜ਼ਾਰ ਦੇ ਵਿੱਚ ਖੜ੍ਹਾ ਹੋਇਆ ਤੇ ਲੋਕ ਮੇਰੇ ਤੇ ਥੂ ਥੂ ਕਰ ਰਹੇ ਨੇ, ਮੇਰਾ ਮੂੰਹ ਹੈ ਜਿਹੜਾ ਸਵਾਹ ਦੇ ਨਾਲ ਲਿਬੜਿਆ ਹੋਇਆ ਤੇ ਕਹਿੰਦੇ ਆ ਕਿ ਇਹਨੂੰ ਕੱਢੋ ਬਾਹਰ, ਇਹਨੂੰ ਬਾਹਰ ਕੱਢ ਦਿਓ ਬਾਜ਼ਾਰ ਦੇ ਵਿੱਚੋਂ, ਇਹਨੂੰ ਧੱਕੇ ਮਾਰਨੇ ਚਾਹੀਦੇ ਆ। ਤੇ ਕੀ ਹੁੰਦਾ ਹੈ ਕਿ ਜਦੋਂ ਨੂੰ ਉਸ ਦੀ ਅੱਖ ਖੁੱਲ੍ਹਦੀ ਹੈ ਤਾਂ ਉਹ ਕਹਿੰਦਾ ਹੈ ਕਿ ਨਹੀਂ, ਇਹ ਤਾਂ ਇੱਕ ਸੁਪਨਾ ਹੀ ਸੀ, ਪਰ ਉਹ ਪਸੀਨਿਓ ਪਸੀਨੀ ਹੋਇਆ ਪਿਆ ਹੈ। ਦਿਲ ਉਸ ਦਾ ਜ਼ੋਰ-ਜ਼ੋਰ ਦੀ ਧੜਕ ਰਿਹਾ ਹੈ ਕਿ ਮੇਰੇ ਨਾਲ ਇਹ ਕੀ ਵਾਪਰ ਗਿਆ, ਇਹ ਕਿਹੋ ਜਿਹਾ ਮੈਨੂੰ ਸੁਪਨਾ ਆਇਆ। ਫਿਰ ਕੀ ਹੁੰਦਾ ਹੈ ਕਿ ਉੱਠਦਾ ਏ, ਨਹਾ ਧੋ ਕੇ ਰੋਜ਼ ਦੀ ਰੂਟੀਨ ਹੈ ਜੋ ਇਸ ਦੀ, ਬਾਜ਼ਾਰ ਵੱਲ ਨੂੰ ਗੇੜਾ ਮਾਰਨ ਜਾਂਦਾ ਹੈ। ਤੇ ਉੱਧਰ ਬਾਜ਼ਾਰ ਦੇ ਵਿੱਚ ਇੱਕ ਥਾਂ ਤੇ ਬੜੀ ਹੀ ਭੀੜ ਇਕੱਠੀ ਹੋਈ ਹੈ ਤੇ ਇਹ ਉਸ ਭੀੜ ਨੂੰ ਪੁੱਛਦਾ ਏ ਕਿ ਕੀ ਹੋਇਆ, ਇਕੱਠ ਕਿਉਂ ਹੋਇਆ ਹੈ? ਤੇ ਭੀੜ ਦੇ ਵਿੱਚੋਂ ਇੱਕ ਆਮ ਜਿਹਾ ਬੰਦਾ ਬੋਲਦਾ ਹੈ, ਕਹਿੰਦਾ ਹੈ ਕਿ ਰਾਜੇ ਦਾ ਹੁਕਮ ਆਇਆ ਹੈ ਕਿ ਜਿਸ ਵੀ ਬੰਦੇ ਨੇ, ਕੋਈ ਵੀ ਵਪਾਰੀ ਏ ਜਾਂ ਕੋਈ ਵੀ ਦੁਕਾਨਦਾਰ, ਇੱਥੇ ਦੁਕਾਨਾਂ ਪਾ ਕੇ ਬਾਜ਼ਾਰ ਦੇ ਵਿੱਚ ਜਿਹੜੇ ਬੈਠੇ ਆ, ਜਿਨ੍ਹਾਂ ਦੇ ਕੋਲ ਬਹੁਤ ਜ਼ਿਆਦਾ ਪੈਸਾ ਹੈ ਜਾਂ ਜਿਨ੍ਹਾਂ ਨੇ ਕੋਈ ਅਨਾਜ ਜਮ੍ਹਾਂ ਕੀਤਾ ਹੋਇਆ ਹੈ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਅਜੇ ਇੰਨੀ ਗੱਲ ਸੁਣਦਾ ਹੈ ਤੇ ਕੀ ਹੁੰਦਾ ਹੈ ਕਿ ਇਹਦਾ ਦਿਲ ਹੈ ਜਿਹੜਾ ਜ਼ੋਰ-ਜ਼ੋਰ ਦੀ ਧੜਕਣ ਲੱਗ ਜਾਂਦਾ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਥੋੜ੍ਹਾ ਜਿਹਾ ਅਗਾਂਹ ਤੁਰਦਾ ਹੈ, ਇਹਦਾ ਨਾਂ ਲੈ ਕੇ ਇੱਕ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਇਸ ਵਪਾਰੀ ਦੀ ਜਿਹੜੀ ਜਿੰਨੀ ਵੀ ਪੂੰਜੀ ਹੈ, ਉਹ ਸਾਰੀ ਜ਼ਬਤ ਕੀਤੀ ਜਾਂਦੀ ਹੈ।
ਜਦ ਉਹ ਇੰਨੀ ਗੱਲ ਸੁਣਦਾ ਤੇ ਫਟਾਫਟ ਆਪਣੇ ਨੌਕਰਾਂ ਨੂੰ ਆਖਦਾ ਏ ਕਿ ਮਾਲ ਏ ਜਿਹੜਾ ਗੋਦਾਮ ਦੇ ਵਿੱਚ ਪਹੁੰਚੋ ਤੇ ਉੱਥੋਂ ਜਿਹੜਾ ਮਾਲ ਏ ਕੁਝ ਕੁ ਪਾਸੇ ਕਰ ਦਿੱਤਾ ਜਾਵੇ, ਅਨਾਜ, ਕੋਈ ਹੋਰ ਵੀ ਜੋ ਵੀ ਚੀਜ਼ਾਂ ਨੇ। ਪਰ ਅਜੇ ਕਿ ਇਹਨਾਂ ਨੂੰ ਮੌਕਾ ਹੀ ਨਹੀਂ ਮਿਲਦਾ ਤੇ ਉੱਤੋਂ ਰਾਜੇ ਦੇ ਭੇਜੇ ਹੋਏ ਸੈਨਿਕ ਏ ਜਿਹੜੇ ਉਹ ਆ ਜਾਂਦੇ ਨੇ ਤੇ ਇਹਨੂੰ ਫੜ ਕੇ ਇਸ ਸੌਦਾਗਰ ਨੂੰ ਰਾਜੇ ਦੇ ਪੇਸ਼ ਕੀਤਾ ਜਾਂਦਾ ਹੈ। ਤੇ ਰਾਜਾ ਇਸ ਨੂੰ ਆਖਦਾ ਹੈ ਕਿ ਤੇਰੇ ਕੋਲ ਕਿੰਨੀ ਕੁ ਪੂੰਜੀ ਹੈ, ਤੂੰ ਦੱਸ ਸਕਦਾ ਹੈ ਕਿ ਕਿੰਨਾ ਕੁ ਪੈਸਾ ਜਮ੍ਹਾਂ ਕੀਤਾ ਹੈ ਜਾਂ ਕਿੰਨਾ ਕੁ ਤੇਰੇ ਕੋਲ ਅਨਾਜ ਹੈ ਜਾਂ ਹੋਰ ਵੀ ਤੇਰੇ ਕੋਲ ਮਾਲ ਕੱਚਾ ਜਾਂ ਕੋਈ ਪੱਕਾ ਤੂੰ ਕਿੰਨਾ ਕੁ ਜਮ੍ਹਾਂ ਕੀਤਾ ਹੈ? ਤੇ ਅੱਗੋਂ ਆਖਦਾ ਹੈ ਕਿ ਕੋਈ ਨਹੀਂ, ਉਹ ਮੇਰੀ ਮਿਹਨਤ ਦੀ ਕਮਾਈ ਏ, ਮੈਂ ਪੈਸਾ ਲਾ ਕੇ ਚੀਜ਼ਾਂ ਖਰੀਦੀਆਂ ਹੋਈਆਂ ਨੇ। ਤੇ ਰਾਜਾ ਆਖਦਾ ਏ ਕਿ ਮੈਂ ਤੈਨੂੰ ਇਹ ਪੁੱਛਿਆ ਹੈ ਕਿ ਤੂੰ ਕਿੰਨਾ ਕੁ ਕੁਝ ਜਮ੍ਹਾਂ ਕੀਤਾ ਹੈ। ਤੇ ਇਸ ਦੇ ਕੋਲ ਕੋਈ ਜਵਾਬ ਤਾਂ ਹੁੰਦਾ ਨਹੀਂ, ਕਿਉਂਕਿ ਆਮ ਵਪਾਰੀ ਜਿਹੜੇ ਹੋਰ ਵੀ ਉਸੇ ਸ਼ਹਿਰ ਦੇ ਵਿੱਚ ਹੁੰਦੇ ਆ, ਉਹਨਾਂ ਸਾਰਿਆਂ ਦੀ ਛਾਣਬੀਣ ਕੀਤੀ ਜਾਂਦੀ ਹੈ, ਪਰ ਕਿਸੇ ਦੇ ਕੋਲ ਵੀ ਇੰਨਾ ਸਭ ਕੁਝ ਜਿਹੜਾ ਬਰਾਮਦ ਨਹੀਂ ਹੁੰਦਾ ਜੋ ਕਿ ਇਸ ਸੌਦਾਗਰ ਦੇ ਕੋਲੋਂ ਬਰਾਮਦ ਹੋ ਜਾਂਦਾ ਹੈ। ਤਾਂ ਰਾਜਾ ਜਦੋਂ ਇੰਨੀ ਗੱਲ ਆਖਦਾ ਏ ਤੇ ਚੁੱਪ ਕਰ ਜਾਂਦਾ ਹੈ। ਤੇ ਫਿਰ ਰਾਜਾ ਨਾਲ ਦੀ ਨਾਲ ਕਹਿ ਦਿੰਦਾ ਹੈ ਕਿ ਤੇਰੀ ਸਾਰੀ ਜਿਹੜੀ ਪੂੰਜੀ ਅੱਜ ਤੋਂ ਜ਼ਬਤ ਹੋ ਗਈ ਏ, ਕਿਸੇ ਵੀ ਜ਼ਮੀਨ ਜਾਇਦਾਦ ਜੋ ਵੀ ਤੂੰ ਬਣਾਇਆ ਹੈ, ਉਹਦਾ ਕੋਈ ਤੂੰ ਹੱਕਦਾਰ ਨਹੀਂ। ਤੇ ਨਾਲ ਹੀ ਰਾਜਾ ਹੁਕਮ ਦੇ ਦਿੰਦਾ ਹੈ ਕਿ ਇਸ ਨੂੰ ਇਸ ਸ਼ਹਿਰ ਦੇ ਵਿੱਚੋਂ ਨਿਕਾਲਾ ਦੇ ਦਿੱਤਾ ਜਾਵੇ, ਬਾਹਰ ਕੱਢ ਦਿੱਤਾ ਜਾਵੇ। ਤਾਂ ਫਿਰ ਜਦੋਂ ਇਹ ਜਿਹੜਾ ਵਪਾਰੀ ਇੰਨੀ ਗੱਲ ਸੁਣਦਾ ਹੈ ਤੇ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੰਦਾ ਹੈ ਕਿ ਨਹੀਂ, ਮੇਰੇ ਕੋਲ ਜੋ ਕੁਝ ਵੀ ਹੈਗਾ ਏ, ਮੈਂ ਸਾਰਾ ਕੁਝ ਗਰੀਬਾਂ ਦੇ ਵਿੱਚ ਵੰਡ ਦਿੰਦਾ ਹਾਂ, ਪੈਸੇ ਵੀ ਵੰਡ ਦਿੰਦਾ ਹਾਂ, ਅਨਾਜ, ਕੱਪੜਾ ਲੀੜਾ ਜੋ ਵੀ ਮੈਂ ਜਮ੍ਹਾਂ ਕੀਤਾ ਹੋਇਆ ਹੈ, ਤੇ ਤੁਸੀਂ ਮੈਨੂੰ ਇਸ ਸ਼ਹਿਰ ਦੇ ਵਿੱਚੋਂ ਬਾਹਰ ਨਾ ਕੱਢੋ, ਮੈਨੂੰ ਮੇਰੇ ਘਰ ਤੋਂ ਬੇਦਖਲ ਨਾ ਕਰੋ। ਪਰ ਰਾਜਾ ਏ ਉਹ ਬਿਲਕੁਲ ਵੀ ਇਸ ਦੀ ਗੱਲ ਨਹੀਂ ਮੰਨਦਾ ਤੇ ਆਪਣੇ ਸੈਨਿਕਾਂ ਨੂੰ ਆਖਦਾ ਏ ਕਿ ਇਸ ਨੂੰ ਸ਼ਹਿਰ ਤੋਂ ਬਾਹਰ ਕੱਢ ਦਿੱਤਾ ਜਾਵੇ, ਸ਼ਹਿਰ ਦੀ ਜਿਹੜੀ ਦਹਿਲੀਜ਼ ਏ ਉੱਥੋਂ ਤੱਕ, ਜੂਹ ਤੱਕ ਇਸ ਨੂੰ ਪਹੁੰਚਾਇਆ ਜਾਵੇ, ਉਸ ਤੋਂ ਬਾਅਦ ਇਸ ਨੂੰ ਧੱਕੇ ਦੇ ਦਿੱਤੇ ਜਾਣ ਕਿ ਤੂੰ ਜਿੱਧਰ ਮਰਜ਼ੀ ਜਾ ਸਕਦਾ ਹੈ। ਰਾਜੇ ਦਾ ਹੁਕਮ ਸੀ, ਇਹ ਟਾਲ ਸਕਦਾ ਨਹੀਂ ਸੀ ਤੇ ਉਸਦੇ ਜਿਹੜੇ ਸੈਨਿਕ ਏ, ਨੌਕਰ ਚਾਕਰ ਏ, ਉਹ ਸਾਰੇ ਲੱਗਦੇ ਆ ਤੇ ਧੱਕੇ ਮਾਰ ਕੇ ਇਸ ਨੂੰ ਸ਼ਹਿਰ ਦੀ ਜੂਹ ਤੋਂ ਬਾਹਰ ਕੱਢ ਆਉਂਦੇ ਆ। ਤੁਰਦਿਆਂ ਤੁਰਦਿਆਂ ਸ਼ਾਮ ਪੈ ਜਾਂਦੀ ਏ, ਭੁੱਖਣ ਭਾਣਾ, ਤ੍ਰੇਹ ਵੀ ਲੱਗੀ ਏ। ਤੇ ਫਿਰ ਕੀ ਹੁੰਦਾ ਹੈ ਕਿ ਇੱਕ ਪਿੰਡ ਆਉਂਦਾ ਹੈ ਤੇ ਇਹਨੂੰ ਕੋਈ ਸੁੱਖ ਦਾ ਸਾਹ ਪੈਂਦਾ ਏ ਕਿ ਚਲੋ ਉੱਥੋਂ ਮੈਂ ਕੋਈ ਪਾਣੀ ਧਾਣੀ ਪੀਵਾਂਗਾ ਜਾਂ ਉੱਥੇ ਕੋਈ ਮੈਨੂੰ ਮਿਲੇਗਾ ਤੇ ਮੈਂ ਕਿਸੇ ਤੋਂ ਰੋਟੀ ਪਾਣੀ ਦੀ ਮੰਗ ਕਰਾਂਗਾ। ਇਸੇ ਤਰ੍ਹਾਂ ਕੀ ਹੁੰਦਾ ਹੈ ਕਿ ਇਹ ਉਸ ਪਿੰਡ ਦੇ ਜਿਉਂ ਹੀ ਨੇੜੇ ਦਾਖਲ ਹੁੰਦਾ ਉਸ ਪਿੰਡ ਦੇ ਵਿੱਚ, ਤੇ ਇੱਕ ਖੂਹ ਨਜ਼ਰ ਆਉਂਦਾ ਹੈ ਤੇ ਉੱਥੋਂ ਖੂਹ ਤੋਂ ਇਹ ਪਾਣੀ ਪੀਂਦਾ ਹੈ। ਤੇ ਫਿਰ ਕੀ ਤੱਕਦਾ ਹੈ ਕਿ ਖੂਹ ਦੇ ਨੇੜੇ ਬੈਠੇ ਹੋਏ ਕਾਫੀ ਬਜ਼ੁਰਗ ਬੰਦੇ ਤੇ ਉਹ ਲੱਕੜ ਦਾ ਸਮਾਨ ਉਹੀ ਬਣਾ ਰਿਹਾ ਜੋ ਕਿ ਬਾਜ਼ਾਰ ਦੇ ਵਿੱਚ ਇੱਕ ਬਜ਼ੁਰਗ ਵੇਚ ਰਿਹਾ ਸੀ, ਜਿਸ ਨੂੰ ਇਸ ਨੇ ਮਜ਼ਾਕ ਕੀਤਾ ਹੁੰਦਾ ਹੈ। ਤੇ ਜਦ ਉਹਨਾਂ ਨੂੰ ਤੱਕਦਾ ਹੈ ਕਿ ਇਹ ਵੀ ਸੇਮ ਉਸ ਦੇ ਨਾਲ ਦੇ ਹੀ ਭਾਂਡੇ ਜਾਂ ਸਜਾਵਟ ਵਾਲਾ ਸਮਾਨ ਜਾਂ ਕੋਈ ਖਿਡੌਣੇ ایہہ جیہڑے سارے بزرگ بنا رہے نیں، تاں ایہنوں انج لگدا اے کہ سارے بزرگ اے جیہڑے، اوہناں دی شکل اوس بزرگ ورگی اے تے ہکا بکا ہو جاندا اے تے شرمسار وی ہوندا اے کہ اوتھے تاں میں مذاق کر کے آیا۔ پانی پیندا اے تے کجھ دھرواس ہوندا اے تے فیر اوہناں نوں وی پتا ہوندا اے کہ اج ایس شہر دے وپاری نوں اوتھوں کڈھ دتا گیا اے۔ اوہ کی کہندے آ کہ سانوں پتا اے کہ تینوں تیرے راجے نے اوتھوں باہر کڈھ دتا اے، تیری جنی وی سمپتی، جو وی تیری پونجی اے، اوس نوں ضبط کر لیا گیا اے۔ تے کہندے آ کہ تیرے کول کوئی ہنر ہیگا، کوئی کلا ہے؟ تے اگوں ایہہ آکھدا اے کہ نہیں، مینوں تاں کوئی وی کم نہیں کرنا آؤندا۔ تے فیر اوہ آکھدے آ کہ جے توں چاہیں تاں ساڈے کولوں ایہہ ہنر سکھ سکدا ایں۔ پہلاں تاں ایہہ چپ کر جاندا اے، کیونکہ شروع توں ہی اس نے کوئی کم دھندا تاں کیتا نہیں۔ فیر اس نوں پتا اے کہ مینوں کوئی کم اے جیہڑا سکھنا تاں پینا اے، کدھرے کوئی محنت مزدوری کرنی تاں پینی اے، فیر جا کے ہی میری جیہڑی ایہہ روٹی ٹک دا جیہڑا حیلہ وسیلہ بنے گا۔ اوتھے کہندا اے کہ ہاں، میں تہاڈے کولوں ایہہ کلا سکھن دے لئی تیار ہاں۔ تے فیر اک بزرگ اگانہہ ودھدا اے تے اس نوں اک لکڑی پھڑاؤندا اے تے نال ہی اس نوں تراشن دے لئی اک چاقو، کرد، جو وی اوزار سی اوہناں دے کول، اوہ اس نوں پھڑا دیندے آ کہ ایہدے نال توں اس لکڑ نوں تراش کے دکھا تے فیر اس دا کوئی کھڈونا بنے گا یا جو وی لوڑیندا سامان اس لکڑی ਦੇ ਨਾਲ ਤਿਆਰ ਕੀਤਾ ਜਾਵੇਗਾ۔ ایہہ کی کردا اے کہ اس چاقو نوں پھڑدا اے تے اس لکڑی ਨੂੰ تراشن لگدا اے تے پتا اے کہ ول تاں ہے نہیں، تے وگاہ ਕੇ ماردا اس لکڑ نوں، کہندا اے کہ میرے توں ایہہ کم نہیں ہونا۔ اوہ اگوں آکھدے آ کہ ہن نہ کریں گا تے فیر کر لویں گا، جھٹ نوں کر لئیں گا، جھٹ نوں نہ کریں گا کل نوں، آخرکار تینوں کجھ نہ کجھ تاں کرنا ہی پئے گا۔ جے توں ایہہ کم نہ کریں گا تے کوئی ہور محنت مزدوری کرنی پئے گی، فیر جا کے ہی تینوں روٹی اے جیہڑے تیرے ڈھڈ دے وچ پینی اے۔ تے نال ہی اوہ آکھدے آ کہ تیرا گھمنڈ ہی تینوں لے ڈبا، تیرا لالچ ہی ਤੈਨੂੰ ਲੈ ਡੁੱਬਾ۔ جے توں بہتا ਲਾਲਚ نہ کردا تاں شاید توں اوہناں وپاریاں ਦੇ ਨਾਲ عام دی طرح وپار کردا ہی رہندا۔ تے دوجی گل، تیرے کول اینا پیسہ دھیلا سی، فیر تینوں گھمنڈ لے ڈبیا، تیرے ہنکار نے ہی ਤੈਨੂੰ ڈوب دتا۔ اوتھے رات پے جاندی اے تے جدوں اگلا دن چڑھدا اے تے فیر اوہناں نوں کہندا اے کہ میں تہاڈے نال ایہہ کم ਕਰਨ دے لئی سہمت ہاں، راضی ہاں۔ اوہ اس نوں لکڑ پھڑاؤندے آ کہ توں اس نوں تراش۔
ਇਸ ਨੂੰ ਘੜ ਕੇ ਦਿਖਾ। ਇਹ ਫਿਰ ਉੱਥੇ ਉਸ ਨੂੰ ਘੜਨ ਦੀ ਕੋਸ਼ਿਸ਼ ਕਰਦਾ ਹੈ, ਵੱਲ ਤਾਂ ਨਹੀਂ ਹੈ, ਪਰ ਉਹ ਜਿਹੜੇ ਉੱਥੇ ਬੈਠੇ ਬਜ਼ੁਰਗ ਜਾਂ ਉੱਥੇ ਕਾਰੀਗਰ ਜਿਹੜੇ ਰੋਜ਼ ਦੀ ਤਰ੍ਹਾਂ ਇਸ ਕੰਮ ਨੂੰ ਕਰਦੇ ਆ, ਨਿਪੁੰਨ ਸੀ ਇਸ ਕੰਮ ਦੇ ਵਿੱਚ, ਉਹ ਇਸ ਨੂੰ ਵੱਲ ਸਿਖਾ ਦਿੰਦੇ ਆ ਤੇ ਹੌਲੀ ਹੌਲੀ ਇਹ ਬਹੁਤ ਹੀ ਸੋਹਣੇ ਜਿਹੜੇ ਉਸ ਲੱਕੜ ਦੇ ਨਾਲ ਔਜ਼ਾਰ ਬਣਾਉਣੇ ਸ਼ੁਰੂ ਕਰ ਦਿੰਦਾ ਹੈ। ਲੱਕੜ ਦੇ ਬਣੇ ਹੋਏ ਭਾਂਡੇ ਜਾਂ ਖਿਡੌਣੇ ਜਾਂ ਕੋਈ ਹੋਰ ਵੀ ਸਜਾਵਟ ਦਾ ਸਮਾਨ ਇਸ ਨੂੰ ਜਿਹੜਾ ਇਹ ਤਿਆਰ ਕਰਨਾ ਆ ਜਾਂਦਾ ਹੈ। ਤੇ ਫਿਰ ਇੱਕ ਦਿਨ ਕੀ ਹੁੰਦਾ ਹੈ ਕਿ ਉਹ ਉੱਥੇ ਜਿਹੜੇ ਬਜ਼ੁਰਗ ਰੋਜ਼ ਜਿਨ੍ਹਾਂ ਦੇ ਨਾਲ ਉੱਥੇ ਬੈਠਾ ਇਹ ਲੱਕੜ ਦਾ ਸਮਾਨ ਬਣਾਉਂਦਾ ਹੈ, ਤੇ ਉਹ ਆਖਦੇ ਆ ਕਿ ਅੱਜ ਤੂੰ ਜਾ ਬਾਜ਼ਾਰ ਦੇ ਵਿੱਚ ਵੇਚ ਕੇ ਆ, ਸ਼ਹਿਰ ਦੇ ਵਿੱਚ ਜਾ। ਜਦ ਇਹ ਸ਼ਹਿਰ ਵਿੱਚ ਉਸ ਸਮਾਨ ਨੂੰ ਵੇਚਣ ਦੇ ਲਈ ਜਾਂਦਾ ਹੈ ਤੇ ਇੱਕ ਬੜਾ ਹੀ ਅਮੀਰ ਬੰਦਾ ਇਹਦੇ ਕੋਲ ਆ ਕੇ ਰੁਕਦਾ ਹੈ ਤੇ ਇਸ ਦਾ ਹੱਥ ਦਾ ਬਣਿਆ ਹੈ ਜਾਂ ਨਾਲ ਦੇ ਇਸ ਦੇ ਬਜ਼ੁਰਗਾਂ ਨੇ ਜਿਨ੍ਹਾਂ ਨੇ ਵੀ ਸਮਾਨ ਬਣਾਇਆ ਹੈ, ਉਹ ਸਮਾਨ ਦੀ ਬਹੁਤ ਤਾਰੀਫ ਕਰਦਾ ਹੈ ਤੇ ਫਿਰ ਇਸ ਨੂੰ ਪੁੱਛਦਾ ਹੈ ਕਿ ਇਹ ਕੀ ਖੁਦ ਤੁਸੀਂ ਆਪ ਤਿਆਰ ਕੀਤਾ ਹੈ ਜਾਂ ਤੁਸੀਂ ਅੱਗੋਂ ਲੈ ਕੇ ਤੇ ਇਸ ਨੂੰ ਗਾਂਹ ਬਾਜ਼ਾਰ ਦੇ ਵਿੱਚ ਵੇਚਦੇ ਹੋ? ਤੇ ਇਹ ਆਖਦਾ ਹੈ ਕਿ ਨਹੀਂ, ਅਸੀਂ ਆਪਣੇ ਹੱਥਾਂ ਦੇ ਨਾਲ ਇਸ ਸਮਾਨ ਨੂੰ ਤਿਆਰ ਕਰਦੇ ਹਾਂ। ਉਹ ਇੱਕ ਦੋ ਚੀਜ਼ਾਂ ਨੂੰ ਹੱਥ ਵਿੱਚ ਫੜਦਾ ਹੈ, ਬੜੇ ਧਿਆਨ ਦੇ ਨਾਲ ਤੱਕਦਾ ਹੈ ਤੇ ਆਖਦਾ ਹੈ ਕਿ ਬਹੁਤ ਹੀ ਸੋਹਣਾ ਇਹ ਸਮਾਨ ਤੁਹਾਡਾ ਬਣਿਆ। ਫਿਰ ਉਹ ਇੱਕ ਦੋ ਚੀਜ਼ਾਂ ਇਹਦੇ ਤੋਂ ਖਰੀਦ ਲੈਂਦਾ ਹੈ ਤੇ ਫਿਰ ਨਾਲ ਹੀ ਆਖਦਾ ਹੈ ਕਿ ਜੇਕਰ ਤੁਸੀਂ ਚਾਹੋ ਤਾਂ ਮੇਰੇ ਲਈ ਕੰਮ ਕਰ ਸਕਦੇ ਹੋ, ਮੈਂ ਇਹ ਸਮਾਨ ਹੈ ਜਿਹੜਾ ਤੁਹਾਡੇ ਤੋਂ ਇਕੱਠਾ ਚੁੱਕ ਲਿਆ ਕਰਾਂਗਾ ਤੇ ਫਿਰ ਅੱਗੇ ਮੈਂ ਹੋਰ ਸ਼ਹਿਰਾਂ ਦੇ ਵਿੱਚ ਇਸ ਨੂੰ ਸਪਲਾਈ ਕਰ ਦਿਆ ਕਰਾਂਗਾ, ਵੇਚ ਦਿਆ ਕਰਾਂਗਾ। ਇਹ ਬੜਾ ਖੁਸ਼ ਹੁੰਦਾ ਹੈ ਕਿ ਮੇਰੇ ਕੋਲ ਕੋਈ ਹੁਨਰ ਸੀ ਜਾਂ ਮੈਂ ਕੋਈ ਆਪਣੇ ਹੱਥੀਂ ਮਿਹਨਤ ਕੀਤੀ ਹੈ। ਵਾਪਸ ਜਦੋਂ ਉਸੇ ਝੌਂਪੜੇ ਜਿੱਥੇ ਉਹ ਸਾਰੇ ਬਜ਼ੁਰਗ ਰਹਿੰਦੇ ਨੇ, ਜਿਨ੍ਹਾਂ ਦੇ ਨਾਲ ਹੁਣ ਇਹ ਰਹਿੰਦਾ, ਉਹਨਾਂ ਨੂੰ ਆ ਕੇ ਆਖਦਾ ਹੈ, ਆਪਣੀ ਕੀਤੀ ਹੋਈ ਤਾਰੀਫ ਸੁਣੀ ਹੋਈ ਦੱਸਦਾ ਹੈ। ਤੇ ਉਹ ਆਖਦੇ ਆ ਕਿ ਜਿਹੜਾ ਹੁਨਰ ਹੈ ਨਾ, ਇਹ ਹਮੇਸ਼ਾ ਬੰਦੇ ਦੇ ਨਾਲ ਰਹਿੰਦਾ ਹੈ। ਜਿਹੜਾ ਪੈਸਾ ਹੈ, ਇਹ ਆਉਣ ਜਾਣ ਵਾਲੀ ਚੀਜ਼ ਹੈ ਤੇ ਹੁਨਰ ਨੇ ਹਮੇਸ਼ਾ ਤੇਰੇ ਨਾਲ ਹੀ ਰਹਿਣਾ ਹੈ। ਤੇ ਬੜੀ ਵਧੀਆ ਗੱਲ ਹੈ ਕਿ ਤੂੰ ਇਸ ਕਲਾ ਨੂੰ, ਇਸ ਹੁਨਰ ਨੂੰ ਸਿੱਖਿਆ। ਕਰਦਿਆਂ ਕਰਦਿਆਂ ਕਾਫੀ ਲੰਮਾ ਸਮਾਂ, 4-5 ਸਾਲ ਬੀਤ ਜਾਂਦੇ ਆ। ਇਹ ਉੱਥੇ ਲੱਕੜ ਤੋਂ ਸਮਾਨ ਤਿਆਰ ਕਰਦਾ ਹੈ, ਵੇਚਦਾ ਹੈ, ਪੈਸੇ ਕਮਾਉਂਦਾ ਹੈ। ਇਹਦੇ ਕੋਲ ਕੁਝ ਪੈਸੇ ਜਮ੍ਹਾਂ ਵੀ ਹੋ ਜਾਂਦੇ ਆ ਤੇ ਆਖਰ ਅੱਜ ਉਹ ਦਿਨ ਵੀ ਆ ਜਾਂਦਾ ਹੈ ਕਿ ਇਹਨੇ ਵਾਪਸ ਉਸੇ ਹੀ ਸ਼ਹਿਰ ਦੇ ਵਿੱਚ ਅੱਜ ਇਸ ਸਮਾਨ ਨੂੰ ਵੇਚਣ ਦੇ ਲਈ ਜਾਣਾ ਹੁੰਦਾ ਹੈ, ਕਿਉਂਕਿ ਇਹ ਹਰ ਰੋਜ਼ ਹੋਰ ਥਾਵਾਂ 'ਤੇ ਜਿੱਥੇ ਸਮਾਨ ਵੇਚਦੇ ਆ, ਉਹਨਾਂ ਦੇ ਨਾਲ ਨਾਲ ਅੱਜ ਇਸ ਸ਼ਹਿਰ ਦੇ ਵਿੱਚ ਵੀ ਇਸ ਬੰਦੇ ਦੀ ਡਿਊਟੀ ਲਾਈ ਜਾਂਦੀ ਹੈ ਕਿ ਜਾ ਤੂੰ ਉੱਥੇ ਸਮਾਨ ਵੇਚ ਕੇ ਆ। ਜਦ ਇਹ ਉਸ ਸ਼ਹਿਰ ਦੇ ਵਿੱਚ ਉਹੀ ਸਮਾਨ ਲੱਕੜ ਨਾਲ ਤਿਆਰ ਕੀਤਾ ਹੋਇਆ ਵੇਚਣ ਦੇ ਲਈ ਆਉਂਦਾ ਹੈ ਤਾਂ ਲੋਕ ਇਸ ਤੋਂ ਹੱਥੋਂ ਹੱਥੀ ਇਹ ਜਿਹੜਾ ਸਮਾਨ ਹੈ ਉਹ ਖਰੀਦ ਲੈਂਦੇ ਨੇ। ਤੇ ਫਿਰ ਲੰਘਦਿਆਂ ਲੰਘਦਿਆਂ ਇਸ ਨੂੰ ਉਹੀ ਬਜ਼ੁਰਗ ਫਿਰ ਮਿਲ ਪੈਂਦਾ ਹੈ ਤੇ ਉਹ ਇਸ ਨੂੰ ਵੇਖ ਕੇ ਹੱਸ ਪੈਂਦਾ ਹੈ ਤੇ ਆਖਦਾ ਹੈ ਕਿ ਤੇ ਬੜਾ ਹੀ ਚੰਗਾ ਕੀਤਾ ਕਿ ਤੂੰ ਕੋਈ ਹੁਨਰ ਸਿੱਖ ਲਿਆ ਹੈ।
ਤੇ ਬਹੁਤਾ ਲਾਲਚ ਸੀ, ਤੈਨੂੰ ਡੋਬ ਗਿਆ ਸੀ। ਤੇ ਜੇਕਰ ਤੂੰ ਹੁਣ ਆਪਣੇ ਹੱਥਾਂ ਦੇ ਨਾਲ ਮਿਹਨਤ ਕਰੇਂਗਾ ਤੇ ਜਿਹੜੀ ਮਿਹਨਤ ਦਾ ਪੈਸਾ ਹੈ ਤੇਰੇ ਕੋਲ ਸਥਿਰ ਰਹੇਗਾ, ਇਹ ਟਿਕ ਜਾਏਗਾ। ਇਸ ਦੇ ਉੱਤੇ ਕੋਈ ਵੀ ਨਹੀਂ ਕਹੂਗਾ ਕਿ ਇਸ ਪੈਸੇ ਨੂੰ ਜ਼ਬਤ ਕੀਤਾ ਜਾਵੇਗਾ। ਇਹ ਤੇਰੀ ਹੱਥਾਂ ਦੀ ਕੀਤੀ ਹੋਈ ਕਿਰਤ ਹੈ। ਤਾਂ ਇਹ ਸ਼ਰਮਸਾਰ ਹੁੰਦਾ ਹੈ ਤੇ ਉਸ ਬਜ਼ੁਰਗ ਦੇ ਪੈਰੀਂ ਹੱਥ ਲਾਉਂਦਾ ਹੈ ਤੇ ਮਾਫੀ ਮੰਗਦਾ ਹੈ ਕਿ ਮੈਂ ਉਸ ਵਕਤ ਸ਼ਾਇਦ ਤੈਨੂੰ ਇਹ ਸ਼ਬਦ ਨਾ ਬੋਲੇ ਹੁੰਦੇ ਤੇ ਅੱਜ ਮੇਰੇ ਤੇ ਦਿਨ ਨਾ ਆਉਂਦੇ, ਕਿਉਂਕਿ ਕੋਈ ਵੀ ਕਿਸਮਤ ਦਾ ਬਾਦਸ਼ਾਹ ਨਹੀਂ ਹੁੰਦਾ ਗਾ। ਤੇ ਉਹ ਕਹਿੰਦਾ ਹੈ ਕਿ ਮੈਂ ਤੈਨੂੰ ਕਿਹਾ ਸੀ ਕਿ ਕਿਸਮਤ ਅੱਜ ਤੇਰੇ ਹੱਥ ਹੈ, ਕੱਲ੍ਹ ਨੂੰ ਹੋਵੇ ਜਾਂ ਨਾ ਹੋਵੇ ਤੈਨੂੰ ਪਤਾ ਹੈ। ਤੇ ਦੇਖ, ਉਹੀ ਗੱਲ ਹੋਈ ਕਿ ਅਗਲੇ ਦਿਨ ਹੀ ਤੇਰੇ ਨਾਲ ਕੀ ਕੁਝ ਵਾਪਰ ਗਿਆ। ਕਿਸੇ ਨੂੰ ਵੀ ਕੋਈ ਮਜ਼ਾਕ ਨਹੀਂ ਕਰੀਦਾ ਹੁੰਦਾ। ਫਿਰ ਇਹ ਕੀ ਕਰਦਾ ਹੈ ਕਿ ਉਸੇ ਹੀ ਸ਼ਹਿਰ ਦੇ ਵਿੱਚ ਇੱਕ ਛੋਟੀ ਜਿਹੀ ਦੁਕਾਨ ਪਾ ਲੈਂਦਾ ਹੈ। ਪਰ ਅੱਜ ਕੀ ਹੈ ਕਿ ਇਸ ਦੇ ਕੋਲ ਕੋਈ ਹੰਕਾਰ ਨਹੀਂ ਗਾ। ਹੱਥਾਂ ਦੀ ਕੀਤੀ ਹੋਈ ਮਿਹਨਤ ਹੈ। ਇਸ ਦਾ ਜਿਹੜਾ ਦਿਮਾਗ ਹੈ, ਦਿਲ ਹੈ, ਉਹ ਬਦਲ ਚੁੱਕਿਆ ਹੈ। ਬਿਲਕੁਲ ਇਹ ਨਿਮਰਤਾ ਦੇ ਨਾਲ ਹਰ ਇੱਕ ਦੇ ਪੇਸ਼ ਆਉਂਦਾ ਹੈ। ਤੇ ਫਿਰ ਉਸੇ ਹੀ ਰਾਜੇ ਦਾ ਮੰਤਰੀ ਜਾ ਕੇ ਰਾਜੇ ਨੂੰ ਆਖਦਾ ਹੈ ਕਿ ਜਿਸ ਬੰਦੇ ਨੂੰ ਆਪਾਂ ਇਸ ਸ਼ਹਿਰ ਦੇ ਵਿੱਚੋਂ ਧੱਕੇ ਮਾਰ ਕੇ ਕੱਢਿਆ ਸੀ, ਪਤਾ ਲੱਗਿਆ ਹੈ ਕਿ ਉਹ ਬੰਦਾ ਆਪਣੇ ਹੱਥਾਂ ਦੇ ਨਾਲ ਮਿਹਨਤ ਕਰਦਾ ਹੈ ਤੇ ਨਾਲ ਹਰ ਇੱਕ ਨੂੰ ਉਹ ਇਹੀ ਸਲਾਹ ਦਿੰਦਾ ਹੈ ਕਿ ਹੱਥਾਂ ਦੇ ਨਾਲ ਮਿਹਨਤ ਕਰੋ ਤੇ ਹੰਕਾਰ ਨਾ ਕਰੋ, ਬਹੁਤਾ ਲਾਲਚ ਨਾ ਕਰੋ। ਉਸ ਦੀਆਂ ਇਹ ਸਿਫਤਾਂ ਜਿਹੜੀਆਂ ਉਹ ਰਾਜੇ ਨੂੰ ਉਹੀ ਮੰਤਰੀ ਉਸ ਦਾ ਸੁਣਾਉਂਦਾ ਹੈ। ਤੇ ਫਿਰ ਰਾਜਾ ਕਹਿੰਦਾ ਹੈ ਕਿ ਉਸ ਬੰਦੇ ਨੂੰ ਮੇਰੇ ਪੇਸ਼ ਕੀਤਾ ਜਾਵੇ, ਇੱਥੇ ਲਿਆਂਦਾ ਜਾਵੇ। ਤਾਂ ਫਿਰ ਉਹ ਮੰਤਰੀ ਜਾਂਦਾ ਹੈ ਤੇ ਇਸ ਬੰਦੇ ਨੂੰ, ਇਸ ਸੁਦਾਗਰ ਨੂੰ ਰਾਜੇ ਦੇ ਸਾਹਮਣੇ ਪੇਸ਼ ਕਰਦੇ ਆ। ਤੇ ਫਿਰ ਰਾਜੇ ਕੋਲ ਪਹਿਲਾਂ ਤਾਂ ਇਹ ਹੱਥ ਜੋੜ ਕੇ, ਸ਼ਰਮਸਾਰ ਹੋ ਕੇ ਤੇ ਸਿਰ ਨੀਵਾਂ ਪਾ ਕੇ, ਅੱਖਾਂ ਨੀਵੀਆਂ ਕਰਕੇ ਖੜ੍ਹ ਜਾਂਦਾ ਹੈ। ਤੇ ਫਿਰ ਰਾਜਾ ਆਖਦਾ ਹੈ ਕਿ ਅੱਜ ਤੈਨੂੰ ਸ਼ਰਮਸਾਰ ਹੋਣ ਦੀ ਲੋੜ ਨਹੀਂ, ਝੁਕਣ ਦੀ ਲੋੜ ਨਹੀਂ। ਹੁਣ ਤੂੰ ਫਖਰ ਦੇ ਨਾਲ ਸਿਰ ਉੱਚਾ ਕਰਕੇ ਤੁਰ ਸਕਦਾ ਹੈ, ਕਿਉਂਕਿ ਤੇਰੇ ਕੋਲ ਕਲਾ ਹੈ। ਤੇਰਾ ਹੰਕਾਰ ਹੈ ਜਿਹੜਾ, ਉਹ ਬਿਲਕੁਲ ਤੇਰੇ ਨਜ਼ਰ ਆ ਰਿਹਾ ਹੈ ਕਿ ਤੇਰੇ ਕੋਲ ਨਹੀਂ ਹੈਗਾ। ਹੰਕਾਰ ਨੂੰ ਤੂੰ ਮਾਰ ਮੁਕਾਇਆ ਹੈ ਤੇ ਲੱਗਦਾ ਹੈ ਕਿ ਹੁਣ ਤੂੰ ਬਹੁਤਾ ਲਾਲਚੀ ਵੀ ਨਹੀਂ ਰਿਹਾ, ਕਿਉਂਕਿ ਉਹ ਜਿਹੜਾ ਵੀ ਸਮਾਨ ਵੇਚਦਾ ਹੈ ਬਾਜ਼ਾਰ ਦੇ ਵਿੱਚ, ਉਸ ਦੀ ਕੀਮਤ ਹੈ ਜਿਹੜੀ ਜੋ ਬਣਦੀ ਹੈ, ਉਹੀ ਹੱਕ ਲੈਂਦਾ ਹੈ। ਉਹ ਬਹੁਤੇ ਪੈਸਿਆਂ ਦੀ ਮੰਗ ਨਹੀਂ ਕਰਦਾ ਗਾ। ਇਸੇ ਕਰਕੇ ਹੀ ਆਮ ਦੁਕਾਨਦਾਰਾਂ ਦੇ ਨਾਲੋਂ ਉਸ ਦੀ ਦੁਕਾਨ ਹੈ ਜਿਹੜੀ ਬਹੁਤ ਜ਼ਿਆਦਾ ਚੱਲਦੀ ਹੈ, ਉਹਦੇ ਕੋਲ ਗਾਹਕ ਜ਼ਿਆਦਾ ਆਉਂਦਾ ਹੈ, ਕਿਉਂਕਿ ਇਸ ਦਾ ਰੇਟ ਹੈ ਜਿਹੜਾ ਉਹ ਜਾਇਜ਼ ਹੈ। ਤੇ ਫਿਰ ਰਾਜਾ ਕਹਿੰਦਾ ਹੈ ਕਿ ਤੈਨੂੰ ਅੱਜ ਸਿਰ ਝੁਕਾਉਣ ਦੀ ਲੋੜ ਨਹੀਂ, ਤੂੰ ਸਿਰ ਉੱਚਾ ਕਰਕੇ ਮੇਰੇ ਸਾਹਮਣੇ ਖੜ੍ਹਾ ਹੋ ਸਕਦਾ ਹੈ, ਮੇਰੀ ਅੱਖ 'ਚ ਅੱਖ ਪਾ ਕੇ ਅੱਜ ਤੂੰ ਗੱਲ ਕਰ ਸਕਦਾ ਹੈ। ਤੇ ਫਿਰ ਰਾਜਾ ਉਸ ਨੂੰ ਆਖਦਾ ਏ ਕਿ ਮੈਂ ਬਹੁਤ ਖੁਸ਼ ਹਾਂ, ਹੁਣ ਤੂੰ ਇਸ ਸ਼ਹਿਰ ਦੇ ਵਿੱਚ ਦੁਬਾਰਾ ਫਿਰ ਰਹਿ ਸਕਦਾ ਹੈ।
ਇੱਥੇ ਹੀ ਤੂੰ ਇਹ ਨਹੀਂ ਕਿ ਵਾਪਸ ਤੂੰ ਦੁਕਾਨ ਇੱਥੇ ਪਾਈ ਹੈ ਤੇ ਰਵੇ ਤੂੰ ਕਿਤੇ ਹੋਰ। ਤਾਂ ਫਿਰ ਰਾਜਾ ਕਹਿੰਦਾ ਹੈ ਕਿ ਤੂੰ ਇੱਥੇ ਸਿਰ ਉੱਚਾ ਕਰਕੇ ਕੰਮ ਕਰ, ਹੰਕਾਰ ਕਦੇ ਵੀ ਆਪਣੇ ਨੇੜੇ ਤੇੜੇ ਨਹੀਂ ਲੱਗਣ ਦੇਣਾ ਗਾ। ਤੇ ਫਿਰ ਰਾਜਾ ਵੀ ਉੱਥੇ ਇਹਨੂੰ ਇਹੀ ਗੱਲ ਆਖਦਾ ਹੈ ਕਿ ਜਿਹੜੀ ਪੈਸਾ ਹੈ ਨਾ, ਇਹ ਆਉਣ ਜਾਣ ਵਾਲੀ ਚੀਜ਼ ਹੈ, ਇਹ ਪਤਾ ਨਹੀਂ ਕਦੋਂ ਬੰਦੇ ਕੋਲ ਆ ਜਾਣਾ ਤੇ ਕਦੋਂ ਇਹ ਚਲੇ ਜਾਣਾ ਹੈ, ਪਰ ਜਿਹੜੇ ਹੁਨਰ ਹੈ ਇਹ ਹਮੇਸ਼ਾ ਬੰਦੇ ਦੇ ਕੋਲ ਰਹਿੰਦਾ ਹੈ। ਸੋ ਇਸੇ ਦੇ ਨਾਲ ਹੀ ਆਪਣੀ ਜਿਹੜੀ ਅੱਜ ਦੀ ਕਹਾਣੀ ਉਹ ਇੱਥੇ ਹੀ ਖਤਮ ਹੁੰਦੀ ਹੈ। ਆਪਾਂ ਫਿਰ ਤੋਂ ਤੁਹਾਡੇ ਨਾਲ ਕਿਸੇ ਹੋਰ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।